ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਰਹੇ।
ਕਿ ਕਿਆ ਮੂਸੇਵਾਲੇ ਦਾ ਇੱਕ ਪੁੱਤ ਮਰਵਾ ਕੇ ਤੁਹਾਡਾ ਢਿੱਡ ਨਹੀਂ ਭਰਿਆ, ਜਿਹੜਾ ਹੁਣ ਤੁਸੀਂ ਦੂਸਰੇ ਪੁੱਤ ਤੇ ਯਾਰ ਉਹਦੀ ਘਰਵਾਲੀ ਤੇ ਪੈ ਗਏ ਹੋ? ਸਾਡੇ ਤਾਂ ਪੁਰਾਣੇ ਜ਼ਖਮ ਨਹੀਂ ਭਰੇ ਜੇ ਤੁਸੀਂ ਨਵੇਂ ਅੱਲੇ ਦੇਣ ਲੱਗੇ ਹੋ।
ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਨੂੰ ਲੈ ਕੇ kendra sarkar ਦੇ ਵੱਲੋਂ ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਗਈ ਹੈ। ਦੱਸਦੀ ਕਿ ਬਲਕੌਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਸਵਾਲ ਜਵਾਬ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਲੀਗਲ ਸਾਬਤ ਕਰਨ ਦੇ ਲਈ ਦਸਤਾਵੇਜ਼ ਮੰਗੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਘੇਰਾ ਪਾਇਆ ਜਾ ਰਿਹਾ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਇਸ ਮਾਮਲੇ ਦੇ ਉੱਤੇ ਹੁਣ ਚਰਨਜੀਤ ਸਿੰਘ ਚੰਨੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਕੀ ਬਲਕੌਰ ਸਿੰਘ ਦਾ ਇੱਕ ਪੁੱਤ ਮਰਵਾ ਕੇ ਸਰਕਾਰਾਂ ਦਾ ਢਿੱਡ ਨਹੀਂ ਭਰਿਆ? ਉਹਨਾਂ ਕਿਹਾ ਕਿ ਹੁਣ ਜਿਹੜਾ ਦੂਜੇ ਪੁੱਤ ਦੇ ਜਨਮ ਨੂੰ ਲੈ ਕੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਮੂਸੇਵਾਲਾ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨ ਨੂੰ ਲੈ ਕੇ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ।
ਮੈਂ ਤਾਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਕਿਆ ਮੂਸੇਵਾਲੇ ਦਾ ਇੱਕ ਪੁੱਤ ਮਰਵਾ ਕੇ ਤੁਹਾਡਾ ਢਿੱਡ ਨਹੀਂ ਭਰਿਆ, ਜਿਹੜਾ ਹੁਣ ਤੁਸੀਂ ਦੂਸਰੇ ਪੁੱਤ ਤੇ ਯਾਰ ਉਹਦੀ ਘਰਵਾਲੀ ਤੇ ਪੈ ਗਏ ਹੋ? ਕਿਆ ਸਾਨੂੰ ਪਤਾ ਨਹੀਂ ਕਿ ਕਿਹਨੇ ਟੈਲੀਫੋਨ ਕਰਕੇ ਉਹਦੀ ਸਿਕਿਉਰਿਟੀ ਵਾਪਸ ਕਰਾਈ ਤੇ ਕਿਹਨੇ ਉਹ ਅੱਗੇ ਨਸ਼ਰ ਕਰੀ ਤੇ ਤੀਸਰੇ ਦਿਨ ਮੂਸੇਵਾਲਾ ਮਾਰਿਆ ਗਿਆ? ਸਾਡੇ ਤਾਂ ਪੁਰਾਣੇ ਜ਼ਖਮ ਨਹੀਂ ਭਰੇ ਜੇ ਤੁਸੀਂ ਨਵੇਂ ਅੱਲੇ ਦੇਣ ਲੱਗੇ ਹੋ। ਸੋ ਸਰਕਾਰ ਸ਼ਰਮ ਕਰੇ ਤੇ ਇਹ ਜਿਹੜੀਆਂ ਕਾਰਵਾਈਆਂ ਦੀਆਂ ਚਿੱਠੀਆਂ ਤੁਰੀਆਂ ਫਿਰਦੀਆਂ, ਇਹਨਾਂ ਨੂੰ ਵਾਪਸ ਲਵੇ ਤੇ ਉਸ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਵੇ। ਸਾਰੀ ਦੁਨੀਆ ਨੇ ਅਫਸੋਸ ਮਨਾਇਆ ਜਦ ਤੁਸੀਂ ਉਹ ਮੁੰਡਾ ਮਰਵਾਇਆ।
ਉੱਥੇ ਹੀ ਸੰਗਰੂਰ ਦੇ ਪਿੰਡ ਗੁੱਜਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਚਾਰ ਲੋਕਾਂ ਦੀ ਮੌਤ ਦੇ ਬਾਰੇ ਜਿਵੇਂ ਹੀ ਚਰਨਜੀਤ ਸਿੰਘ ਚੰਨੀ ਨੂੰ ਸਵਾਲ ਪੁੱਛਿਆ ਗਿਆ ਤਾਂ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ, ਇਹ ਤਾਂ ਤੁਸੀਂ ਖੁਦ ਹੀ ਸੁਣ ਲਵੋ।
ਲੋਕ ਮਰ ਗਏ ਸ਼ਰਾਬ ਪੀ ਕੇ।
ਯਾਰ ਸ਼ਰਾਬੀਆਂ ਦੀ ਸਰਕਾਰ ਹੈ ਤਾਂ ਸ਼ਰਾਬ ਪੀ ਕੇ ਹੀ ਬੰਦੇ ਮਰਨੇ, ਹੋਰ ਕਿੱਦਾਂ ਮਰਨੇ?
ਦੱਸਦੀ ਕਿ ਸੰਗਰੂਰ ਦੇ ਪਿੰਡ ਗੁੱਜਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਚਾਰ ਲੋਕਾਂ ਦੀ ਮੌਤ ਹੋਈ ਹੈ। ਮਾਮਲੇ ਦੀ ਜਾਂਚ ਦੇ ਵਿੱਚ ਪੁਲਿਸ ਜੁਟ ਗਈ ਹੈ ਤੇ ਪੁਲਿਸ ਨੇ ਲਾਸ਼ਾਂ ਨੂੰ ਵੀ ਪੋਸਟਮਾਰਟਮ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਹੈ, ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਸ਼ਰਾਬੀਆਂ ਦੀ ਸਰਕਾਰ ਦੱਸਿਆ ਗਿਆ ਹੈ। Bureau report, Punjabi Lok channel.